ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਮੀਗ੍ਰੇਸ਼ਨ ਤੇ ਆਪਣੀ ਵਿਆਪਕ ਕਾਰਵਾਈ ਦੇ ਹਿੱਸੇ ਵਜੋਂ H one B ਵੀਜ਼ਿਆਂ ਦੀਆਂ ਫੀਸਾਂ ਵਿੱਚ ਵਾਧਾ ਕੀਤਾ। ਰਾਸ਼ਟਰਪਤੀ ਦਾ ਇਹ ਕਾਰਜਕਾਰੀ ਹੁਕਮ ਇੱਕੀ ਸਤੰਬਰ ਤੋਂ ਲਾਗੂ ਹੋ ਗਿਆ, ਜਿਸ ਤਹਿਤ H one B visa ਬਿਨੈਕਾਰਾਂ ਲਈ ਫੀਸ ਇੱਕ ਲੱਖ ਡਾਲਰ ਤੱਕ ਵਧਾ ਦਿੱਤੀ ਗਈ ਹੈ। ਇਹ ਇੱਕ ਵਾਰ ਦੀ ਫੀਸ ਹੈ ਜੋ ਸਿਰਫ ਨਵੇਂ ਬਿਨੈਕਾਰਾਂ ਤੇ ਲਾਗੂ ਹੋਵੇਗੀ ਅਤੇ ਮੌਜੂਦਾ ਵੀਜ਼ਾ ਧਾਰਕਾਂ ਜਾਂ ਨਵਿਆਉਣ ਦੀ ਮੰਗ ਕਰਨ ਵਾਲਿਆਂ ਤੇ ਨਹੀਂ। ਉੱਨੀ ਸੌ ਨੱਬੇ ਦੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਸਥਾਪਿਤ H one B programme ਅਮਰੀਕੀ ਮਾਲਕਾਂ ਨੂੰ ਵਿਸ਼ੇਸ਼ ਪੇਸ਼ਿਆਂ ਵਿੱਚ, ਮੁੱਖ ਤੌਰ ਤੇ ਵਿਗਿਆਨ, ਤਕਨੀਕ, ਇੰਜੀਨੀਅਰਿੰਗ ਅਤੇ ਗਣਿਤ ਖੇਤਰਾਂ ਵਿੱਚ ਉੱਚ ਹੁਨਰਮੰਦ ਵਿਦੇਸ਼ੀ ਪੇਸ਼ੇਵਰਾਂ ਨੂੰ ਅਸਥਾਈ ਤੌਰ ਤੇ ਨਿਯੁਕਤ ਕਰਨ ਦੇ ਯੋਗ ਬਣਾਉਂਦਾ। ਉੱਨੀ ਸੌ ਨੱਬੇ ਦੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਸਥਾਪਿਤ H one B programme ਅਮਰੀਕੀ ਮਾਲਕਾਂ ਨੂੰ ਵਿਸ਼ੇਸ਼ ਪੇਸ਼ਿਆਂ ਵਿੱਚ, ਮੁੱਖ ਤੌਰ ਤੇ ਵਿਗਿਆਨ, ਤਕਨੀਕ, ਇੰਜੀਨੀਅਰਿੰਗ ਅਤੇ ਗਣਿਤ ਸਟੀਮ ਖੇਤਰਾਂ ਵਿੱਚ ਉੱਚ ਹੁਨਰਮੰਦ ਵਿਦੇਸ਼ੀ ਪੇਸ਼ੇਵਰਾਂ ਨੂੰ ਅਸਥਾਈ ਤੌਰ ਤੇ ਨਿਯੁਕਤ ਕਰਨ ਦੇ ਯੋਗ ਬਣਾਉਂਦਾ। U S Citizenship and Immigration Services ਦੇ ਅਨੁਸਾਰ ਇਸ ਲਈ ਵਿਸ਼ੇਸ਼ਤਾ ਵਿੱਚ ਬੈਚਲਰ ਡਿਗਰੀ ਜਾਂ ਇਸ ਤੋਂ ਉੱਚ ਜਾਂ ਇਸ ਦੇ ਬਰਾਬਰ ਦੀ ਲੋੜ ਹੁੰਦੀ ਹੈ। ਇੱਕ ਸੰਭਾਵੀ ਮਾਲਕ ਨੂੰ ਲਾਭਪਾਤਰੀ ਦੀ ਤਰਫੋਂ U S C I S ਨੂੰ ਇੱਕ ਪਟੀਸ਼ਨ ਜਮ੍ਹਾਂ ਕਰਵਾਉਣੀ ਪੈਂਦੀ ਹੈ। ਇਹ ਪ੍ਰੋਗਰਾਮ ਹਰ ਵਿੱਤੀ ਸਾਲ ਵਿੱਚ ਨਵੇਂ ਵੀਜ਼ਿਆਂ ਨੂੰ ਪੈਂਹਠ ਹਜ਼ਾਰ ਤੇ ਸੀਮਿਤ ਕਰਦਾ ਹੈ। ਹਾਲਾਂਕਿ ਇਹਨਾਂ ਵਿੱਚ ਅਮਰੀਕਾ ਜਾਂ ਮਾਸਟਰ ਜਾਂ ਇਸ ਤੋਂ ਉੱਚੀ ਡਿਗਰੀ ਪ੍ਰਾਪਤ ਕਰਨ ਵਾਲੇ ਜਾਂ ਅਮਰੀਕੀ ਉੱਚ ਸਿੱਖਿਆ ਸੰਸਥਾ ਜਾਂ ਕੁਝ ਗੈਰ ਲਾਭਕਾਰੀ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਵੀਹ ਹਜ਼ਾਰ ਪਟੀਸ਼ਨਾਂ ਸ਼ਾਮਲ ਨਹੀਂ ਹਨ। ਸਰਕਾਰੀ ਅੰਕੜਿਆਂ ਅਨੁਸਾਰ ਭਾਰਤ ਪਿਛਲੇ ਸਾਲ H one B ਵੀਜ਼ਿਆਂ ਦਾ ਸਭ ਤੋਂ ਵੱਡਾ ਲਾਭਪਾਤਰੀ ਸੀ, ਜੋ ਕਿ ਪ੍ਰਵਾਨਿਤ ਲਾਭਪਾਤਰੀਆਂ ਦਾ ਇਕਹੱਤਰ ਪ੍ਰਤੀਸ਼ਤ ਸੀ, ਜੋ ਕਿ ਚੀਨ ਗਿਆਰਾਂ ਪੁਆਇੰਟ ਸੱਤ ਪ੍ਰਤੀਸ਼ਤ ਤੋਂ ਇੱਕ ਦੂਰ ਦਾ ਦੂਜਾ ਸੀ। ਵੀਜ਼ਾ, ਜੋ ਕਿ ਸੰਯੁਕਤ ਰਾਜ ਵਿੱਚ ਵੱਡੀਆਂ ਤੇ ਛੋਟੀਆਂ ਤਕਨੀਕੀ ਕੰਪਨੀਆਂ ਦੁਆਰਾ ਵਰਤਿਆ ਜਾਂਦਾ, ਸ਼ੁਰੂ ਵਿੱਚ ਤਿੰਨ ਸਾਲਾਂ ਦੀ ਮਿਆਦ ਲਈ ਜਾਰੀ ਕੀਤਾ ਜਾਂਦਾ, ਜਿਸ ਤੋਂ ਬਾਅਦ ਇਸ ਨੂੰ ਹੋਰ ਤਿੰਨ ਸਾਲਾਂ ਲਈ ਨਵਾਇਆ ਜਾ ਸਕਦਾ। ਪ੍ਰੋਗਰਾਮ ਨੇ ਅਮਰੀਕੀ ਫਰਮਾਂ ਲਈ ਲੱਖਾਂ ਉੱਚ ਹੁਨਰਮੰਦ ਕਰਮਚਾਰੀਆਂ ਨੂੰ ਨਿਯੁਕਤ ਕਰਨ ਦਾ ਰਾਹ ਖੋਲ੍ਹਿਆ। ਪ੍ਰੋਗਰਾਮ ਦੇ ਸਮਰਥਕਾਂ ਵਿੱਚ ਐਲਨ ਮਸਕ, ਦੱਖਣੀ ਅਫਰੀਕਾ ਵਿੱਚ ਪੈਦਾ ਹੋਏ ਕੁਦਰਤੀ ਅਮਰੀਕੀ ਨਾਗਰਿਕ ਜੋ ਖੁਦ ਇੱਕ H one B visa ਧਾਰਕ ਨੇ, ਉਹ ਵੀ ਸ਼ਾਮਿਲ ਨੇ। H one B programme ਦੇ ਆਲੋਚਕ, ਜਿਨ੍ਹਾਂ ਵਿੱਚ ਬਹੁਤ ਸਾਰੇ ਅਮਰੀਕੀ ਟੈਕਨੋਲੋਜੀ ਕਰਮਚਾਰੀ ਸ਼ਾਮਲ ਨੇ, ਉਹਨਾਂ ਦਾ ਤਰਕ ਹੈ ਕਿ ਫਰਮਾਂ ਨੂੰ ਉਜਰਤ ਨੂੰ ਦਬਾਉਣਾ ਤੇ ਅਮਰੀਕੀਆਂ ਨੂੰ ਇੱਕ ਪਾਸੇ ਕਰਨ ਦੀ ਇਜਾਜ਼ਤ ਦਿੰਦਾ ਹੈ। ਇੱਕ H one B ਲਾਭਪਾਤਰੀ ਨੂੰ ਕੁਝ ਉਜਰਤ ਨਿਯਮਾਂ ਤੋਂ ਛੋਟ ਮੰਨਣ ਲਈ ਸਾਲਾਨਾ ਘੱਟੋ-ਘੱਟ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਕਰਨਾ ਪੈਂਦਾ। ਇਹ ਨਿਯਮ ਛੋਟੇ ਮਾਲਕਾਂ ਤੇ ਸਟਾਰਟਅਪਸ ਨੂੰ ਇਸ ਵੀਜ਼ੇ ਤੇ ਨਿਯੁਕਤ ਕਰਨ ਦੀ ਆਗਿਆ ਦਿੰਦਾ। ਬਿਗ ਟੈਕ ਆਪਣੇ H one B ਕਰਮਚਾਰੀ ਨੂੰ ਬਹੁਤ ਜ਼ਿਆਦਾ ਤਨਖਾਹ ਦਿੰਦਾ ਹੈ। U S C I S ਦੇ ਅੰਕੜਿਆਂ ਅਨੁਸਾਰ ਕੈਲੀਫੋਰਨੀਆ ਦੋ ਹਜ਼ਾਰ ਅਠਾਰਾਂ ਤੋਂ ਦੇਸ਼ ਵਿੱਚ ਸਾਲਾਨਾ ਪ੍ਰਾਪਤ ਹੋਣ ਵਾਲੇ ਵੀਜ਼ਾ ਅਰਜ਼ੀਆਂ ਦੀ ਗਿਣਤੀ ਵਿੱਚ ਲਗਾਤਾਰ ਪਹਿਲੇ ਸਥਾਨ ਤੇ ਸਿਲੀਕਾਨ ਵੈਲੀ ਅਤੇ ਕਈ ਤਕਨੀਕੀ ਦਿੱਗਜਾਂ ਦਾ ਘਰ ਹੈ, ਜਿਸ ਵਿੱਚ ਐਨਵੀਡੀਆ ਤੇ ਐਪਲ ਸ਼ਾਮਲ ਨੇ। ਇਸ ਨੂੰ ਇਸ ਸਾਲ ਹੁਣ ਤੱਕ ਲਗਭਗ ਬਾਹਠ ਹਜ਼ਾਰ ਅੱਠ ਸੌ ਚੌਂਹਠ ਅਰਜ਼ੀਆਂ ਪ੍ਰਾਪਤ ਹੋਈਆਂ ਨੇ। ਇਸ ਉਪਰੰਤ ਟੈਕਸਾਸ ਦਾ ਨੰਬਰ ਆਉਂਦਾ ਹੈ। ਇਹ ਸੂਬੇ ਦੀਆਂ ਘੱਟ ਟੈਕਸ ਨੀਤੀਆਂ ਨੇ। ਕਈ ਕੰਪਨੀਆਂ ਦੇ ਮੁੱਖ ਦਫ਼ਤਰ ਇੱਥੇ ਨੇ, ਜਿਨ੍ਹਾਂ ਵਿੱਚ ਔਰਕਲ ਅਤੇ ਖਾਸ ਤੌਰ ਤੇ ਟੈਸਲਾ ਸ਼ਾਮਲ ਹੈ। ਉੱਚ ਵੀਜ਼ਾ ਫੀਸਾਂ ਅਮਰੀਕੀ ਕੰਪਨੀਆਂ ਦੀਆਂ ਲਾਗਤਾਂ ਨੂੰ ਵਧਾ ਸਕਦੀਆਂ ਨੇ ਅਤੇ ਮਾਰਜਨ ਨੂੰ ਘਟਾ ਸਕਦੀਆਂ ਨੇ, ਕਿਉਂਕਿ ਕੁਝ ਕੰਪਨੀਆਂ ਵਧਦੀਆਂ ਘਰੇਲੂ ਮੰਗ ਨੂੰ ਪੂਰਾ ਕਰਨ ਲਈ ਟੈਕਨੋਲੋਜੀ ਭੂਮਿਕਾਵਾਂ ਨੂੰ ਭਰਨ ਲਈ ਲੰਬੇ ਸਮੇਂ ਤੋਂ ਭਾਰਤ ਅਤੇ ਹੋਰ ਦੇਸ਼ਾਂ ਵੱਲ ਮੁੜੀਆਂ ਨੇ। ਇਹ ਟਰੰਪ ਵੱਲੋਂ ਜਨਵਰੀ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਉਸ ਦੀ ਵਿਆਪਕ ਕਾਰਵਾਈ ਰਾਹੀਂ ਕਮਜ਼ੋਰ ਹੋਏ ਕਿਰਤ ਬਾਜ਼ਾਰ ਨੂੰ ਹੋਰ ਸੀਮਿਤ ਕਰ ਸਕਦਾ ਹੈ, ਜਦਕਿ ਮਸਨੂਈ ਬੋਧੀ A I ਕੁਝ ਸਟਾਫਿੰਗ ਦੇ ਪਾੜੇ ਨੂੰ ਪੂਰਾ ਕਰਨ ਵਿੱਚ ਮਦਦ ਕਰ ਸਕਦੀ ਹੈ। ਵੀਜ਼ਾ ਸਪਾਂਸਰਸ਼ਿਪ ਤੋਂ ਵਧੇ ਹੋਏ ਖਰਚੇ ਅੰਤ ਵਿੱਚ ਗਾਹਕਾਂ ਤੱਕ ਪਹੁੰਚ ਸਕਦੇ ਨੇ। ਜੈਫਰੀਜ਼ ਦੇ ਵਿਸ਼ਲੇਸ਼ਕਾਂ ਦਾ ਅੰਦਾਜ਼ਾ ਹੈ ਕਿ ਵੀਜ਼ਾ ਫੀਸ ਵਿੱਚ ਵਾਧਾ ਆਖਰਕਾਰ ਕੰਪਨੀ ਦੇ ਮਾਰਜਨ ਨੂੰ ਸੌ ਤੋਂ ਦੋ ਸੌ ਆਧਾਰ ਅੰਕਾਂ ਰਾਹੀਂ ਪ੍ਰਭਾਵਿਤ ਕਰੇਗਾ ਤੇ ਮੁਨਾਫੇ ਨੂੰ ਚਾਰ ਤੋਂ ਤੇਰਾਂ ਫੀਸਦੀ ਤੱਕ ਨੁਕਸਾਨ ਪਹੁੰਚਾਏਗਾ। U S C I S ਦੇ ਅੰਕੜਿਆਂ ਅਨੁਸਾਰ Amazon, Microsoft, Apple ਅਤੇ ਮੈਟਾ ਪਲੇਟਫਾਰਮਸ ਸਮੇਤ ਬਿਗ ਟੈਕ ਸੰਯੁਕਤ ਰਾਜ ਵਿੱਚ H one B ਵੀਜ਼ਿਆਂ ਲਈ ਚੋਟੀ ਦੇ ਸਪਾਂਸਰਾਂ ਵਿੱਚੋਂ ਇੱਕ ਨੇ। ਇਕੱਲੇ Amazon ਨੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਦਸ ਹਜ਼ਾਰ ਤੋਂ ਵੱਧ ਵੀਜ਼ਿਆਂ ਨੂੰ ਸਪਾਂਸਰ ਕੀਤਾ। J P Morgan, Goldman Sachs, Citigroup ਸਮੇਤ ਵਾਲ ਸਟਰੀਟ ਬੈਂਕ ਪ੍ਰੋਗਰਾਮ ਦੇ ਚੋਟੀ ਦੇ ਪੰਜਾਹ ਸਪਾਂਸਰਾਂ ਵਿੱਚ ਸ਼ਾਮਲ ਨੇ। ਅਰਨਸਟ ਅਤੇ ਯੰਗ ਸਮੇਤ ਸਲਾਹਕਾਰ ਕੰਪਨੀਆਂ ਨੂੰ ਪ੍ਰਭਾਵਿਤ ਹੋਣ ਦੀ ਸੰਭਾਵਨਾ। ਅਮਰੀਕਾ ਤੋਂ ਬਾਹਰ ਸਭ ਤੋਂ ਵੱਧ ਪ੍ਰਭਾਵਿਤ ਭਾਰਤੀ ਸੂਚਨਾ ਟੈਕਨੋਲੋਜੀ ਖੇਤਰ ਹੋਵੇਗਾ। ਟਾਟਾ consultancy services, Infosys, H C L tech ਅਤੇ L T I M I ਡਰਾਟੀ ਚੋਟੀ ਦੇ ਵੀਹ ਸਪਾਂਸਰਾਂ ਵਿੱਚੋਂ ਸਨ। ਫੀਸ ਵਿੱਚ ਵਾਧੇ ਨਾਲ ਸੰਯੁਕਤ ਰਾਜ ਵਿੱਚ ਡਿਗਰੀ ਹਾਸਲ ਕਰਨ ਦਾ ਟੀਚਾ ਰੱਖਣ ਵਾਲੇ ਸਟੂਡੈਂਟਸ ਦੀ ਗਿਣਤੀ ਵਿੱਚ ਵੀ ਗਿਰਾਵਟ ਆ ਸਕਦੀ ਹੈ।